ਪੁੱਤ ਪੜ੍ਹਨ ਡਿਆ ਵਾ?
ਹਾਂਜੀ ਦਾਦੀ ਮੰਮਾ।
ਏਦਾਂ ਕਰ ਪੁੱਤ, ਤੇਰੇ ਵੱਡੇ ਡੈਡੀ ਨੇ ਆਉਣਾ ਵਾ ਤੇ ਏਦਾਂ ਕਰ ਦਾਲ ਦੂਲ ਬਣਾ, ਚੌਲ ਬਣਾ, ਰੋਟੀ ਖਾ ਲੈਣਗੇ, ਖਾਊਗਾ। ਮੈਂ ਕਿਹਾ ਸੀ ਰੋਟੀ ਖਾ ਕੇ ਜਾਈਂ ਰਾਤ ਨੂੰ, ਤੇ ਨਾਲੇ ਏਦਾਂ ਕਰੀ, ਤੇਰੀ ਮੰਮੀ ਡੈਡੀ ਤੇ ਜੇ ਆਏ ਨਹੀਂਗੇ ਤੇ ਫੇਰ ਹਨੇਰਾ ਹੋ ਜਾਣਾ ਵਾ, ਤੇ ਤੂੰ ਟਾਈਮ ਨਾਲ ਰੋਟੀ ਪਾਣੀ ਕਰ ਲੈ ਰਸੋਈ 'ਚ।
ਕੋਈ ਨੀ, ਹਜੇ ਬੜਾ ਟਾਈਮ ਆ, ਕੋਈ ਨੀ ਬਣਾ ਲਾਂਗੇ, ਹੁਣੇ ਰੋਟੀ ਪਾਣੀ ਬਣਾ ਲੈ ਤੇ ਬਾਅਦ ਚ ਕਰਨਾ।
ਲੈ ਦੱਸ, ਰੋਟੀ ਪਾਣੀ ਟਾਈਮ ਨਾਲ ਬਣਿਆ ਹੋਊਗਾ, ਚੱਲ ਜੇ ਆ ਜਾਊਗਾ ਬੁਰਕੀ ਉਹ ਵੀ ਦਾਲ ਚੌਲ ਖਾ ਜਾਊਗਾ। ਮੇਰਾ ਫੇਰ ਕਿਹੜਾ ਰੋਟੀ ਖਾਣ ਨੂੰ ਜੀ ਕਰਦਾ ਜਦੋਂ ਉਹ ਕੋਲ ਉਹ ਵਿਚਾਰਾ ਚੱਲ ਜਾਂਦਾ। ਉਹ ਨਾਲੇ ਆਂਦਾ ਵੀ ਮੈਂ ਨਿਆਣਿਆਂ ਨੂੰ ਮਿਲਣ ਆਉਣਾ ਵਾ, ਨਾਲੇ ਤੁਹਾਨੂੰ ਮਿਲ ਜੂਗਾ ਤੇ ਨਾਲੇ ਰੋਟੀ ਬੁਰਕੀ ਖਾ ਜਾਊਗਾ।
ਚਲੋ ਕੋਈ ਨੀ, ਰੋਟੀ ਤੇ ਬਣਾ ਲੂ। ਰਾਜਾ ਕਿੱਥੇ ਗਿਆ ਵਾ?
ਨਹੀਂ ਰਾਜਾ ਖਰਾ ਜੋਦੇ ਕਾ ਫਰਨੀਚਰ ਆਏ ਤੇ ਉੱਧਰ ਚੱਲ ਗਿਆ ਹੀ, ਆਂਦਾ ਮੈਂ ਲਵਾਵਾਂ ਉਹਨਾਂ ਨੇ ਫੋਨ ਕੀਤਾ।
ਮੈਂ ਵੀ ਚੱਲ ਜਾ ਫਿਰ।
ਕਿਉਂ ਤੂੰ ਕੀ ਕਰਨ ਜਾਣਾ ਵਾ? ਚੁੱਪ ਕਰਕੇ ਤੇ ਅੱਗੋਂ ਉੱਥੇ ਸ- ਰਸੋਈ ਚ ਵੜ ਤੇ ਰੋਟੀ ਪਾਣੀ ਕਰ। ਤੂੰ ਉੱਥੇ ਕਰਨਾ ਉਹ ਤੇ ਫਰਨੀਚਰ ਲਵਾਉਣ ਗਿਆ ਵਾ, ਤੂੰ ਉੱਥੇ ਉਹ ਗੱਲ ਐਵੇਂ ਮਿਹੜ ਪਾਉਣੀ ਜਾ ਕੇ।
ਆ ਜਾਊਂਗੀ ਮੈਂ ਛੇਤੀ, ਫਿਰ ਰੋਟੀ ਬਣਾ ਲੂੰਗੀ।
ਨਹੀਂ ਜਾਣਾ, ਕੁੜੀਆਂ ਨਹੀਂ ਜਾਂਦੀਆਂ ਹੁੰਦੀਆਂ, ਇੰਨਾ ਫਿਰਦੀਆਂ ਹੁੰਦੀਆਂ ਕੁੜੀਆਂ ਘਰ ਦੇ ਕੰਮ ਕਰਦੇ। ਜਿਹੜਾ ਮੈਂ ਤੈਨੂੰ ਕੰਮ ਕਿਹਾ ਉਹ ਕਰ।
ਕੰਮ ਵੀ ਕਰ ਹੀ ਲੈਣਾ ਵਾ ਦਾਦੀ ਮੰਮਾ।
ਮੈਂ ਤੈਨੂੰ ਕਿਹਾ ਨਹੀਂ ਜਾਣਾ, ਨਹੀਂ ਜਾਣਾ ਬਸ। ਤੇਰੀ ਮਾਂ ਆਊਗੀ ਤੈਨੂੰ ਪੁੱਛ ਕੇ ਚੱਲ ਜੀ, ਮੈਂ ਨਹੀਂ ਜਾਣ ਦੇਣਾ ਭਾਵੇਂ ਜੋ ਮਰਜ਼ੀ ਹੋ ਜੇ। ਚੁੱਪ ਕਰਕੇ ਤੇ ਚੱਲ ਰਸੋਈ 'ਚ ਕੰਮ ਕਰ ਜਿਹੜਾ ਰਹਿੰਦਾ, ਭਾਂਡਾ ਛੰਨਾ ਸਾਂਭ, ਫੇਰ ਪੜ੍ਹ ਲਈ। ਕੰਮ ਵੀ ਜ਼ਰੂਰੀ ਨਿਰਾ ਪੜ੍ਹਨਾ ਨਹੀਂ ਜ਼ਰੂਰੀ ਹੈਗਾ। ਹੱਦ ਹੋ ਗਈ, ਇਹਦਾ ਰੱਦਾ ਬਹਾਨਾ ਮਾਰ ਕੇ ਮੈਂ ਵੀ ਖਿਸਕ ਜਾ। ਅੱਗੇ ਉਹ ਗਿਆ ਕੰਜਰ, ਕੀ ਪਤਾ ਨੇ ਕਦੋਂ ਆਉਣਾ ਕਦੋਂ ਨਹੀਂ, ਤੇ ਹੁਣ ਇਹਦਾ ਰੱਦਾ ਮੈਂ ਵੀ ਗਾਂਹ ਜਾਵਾਂ। ਤੈਨੂੰ ਤਾਂ ਮੈਂ ਨਹੀਂ ਜਾਣ ਦਿੰਦੀ ਕਦੀ ਵੀ।
ਕਿੰਨਾ ਖਲਾਰਾ ਪਾਇਆ ਇਹਨਾਂ ਨੇ। ਦਾਦੀ ਮੰਮਾ ਕਹੀ ਹੁੰਦੇ ਬਣਾ ਲਾ ਕੁਛ, ਤੇ ਕੁੱਕਰ ਇੱਥੇ ਪਿਆ ਧੋਣ ਵਾਲਾ, ਦਾਲ ਤੇ ਚ ਕਿੰਨੀ ਸੀ ਵੇਖਨੀ ਆ ਫਰਿੱਜ 'ਚ। ਦਾਲ ਤਾਂ ਪਈ ਆ ਡੂੰਘੇ 'ਚ ਕਿੰਨੀ, ਵੱਡੇ ਪਾਪਾ ਜੋਗੀ ਤੇ ਹੈਗੀ ਆ। ਇਦਾਂ ਕਰਦੀ ਆ, ਮੰਮੀ ਨੂੰ ਫੋਨ ਕਰ ਦਿੰਨੀ ਆ ਵੀ ਬਰਗਰ ਤੇ ਪੀਜ਼ਾ ਲੈ ਆਓ, ਤੇ ਆਪੇ ਜੋ ਬਣਾਉਣਾ ਹੋਊ ਮੰਮੀ ਆ ਕੇ ਬਣਾ ਲੈਣਗੇ, ਆਪਾਂ ਕਿਹੜਾ ਰੋਟੀ ਖਾਣੀ ਆ। ਤੇ ਭਾਂਡੇ ਮਾਂਜ ਲੈਣੀ ਆ ਜਿਹੜੇ ਦੋ ਕੁ ਹੈਗੇ ਆ। ਇਦਾਂ ਹੀ ਕਰਦੀ ਆ।
ਵੇਖ ਲਾ ਸਵੇਰ ਦੇ ਗਏ ਕਿਤੇ ਅਜੇ ਤੱਕ ਨਹੀਂ ਮੁੜੇ, ਕੋਈ ਘਰ ਦਾ ਫਿਕਰ ਨਹੀਂ। ਮੈਂ ਕਿਹਾ ਚੱਲ ਚਾਰ ਕੁ ਵਜੇ ਤਿੰਨ ਕੁ ਵਜੇ ਮੁੜ ਆਇਓ। ਆਵੇ ਮੂੰਹ ਨੇਰਿਆ ਚੱਲਿਆ ਵਾ, ਪੰਜ ਛੇ ਵੱਜ ਚੱਲੇ, ਅਜੇ ਤੱਕ ਨਹੀਂ ਕਿਤੇ, ਪਤਾ ਨੀ ਕਿੱਥੇ ਬੈਠੇ। ਹੱਦ ਹੀ ਹੋ ਗਈ ਇਹਨਾਂ ਵਾਲੀ।
ਬੈਠੀ ਮੈਂ ਤਾਂ।
ਹਾਂ ਬੈਠੀ ਆ ਰਘਬੀਰ, ਹੋਰ ਕੀ ਹਾਲ ਆ?
ਵਧੀਆ ਵਾ।
ਹਾਂ ਸਵੇਰੇ ਹੋ ਕੇ ਗਿਆ ਕਿਤੇ, ਬਲਜੀਤ ਨੂੰ ਪਤਾ ਲੱਗ ਗਿਆ ਕਿ ਨਹੀਂ?
ਮੈਂ ਆਪ ਹੀ ਦੱਸਤਾ, ਮੈਨੂੰ ਮੰਮੀ ਡਰ ਥੋੜੀ ਪਿਆ ਉਹਦਾ।
ਤੜਫੀ ਤੇ ਨਹੀਂ ਫਿਰ?
ਜੋ ਕਰਦੀ ਕਰੀ ਜਾਵੇ ਕਿ ਮੈਨੂੰ ਕੀ ਸਿਹਤ ਤੇ ਅਸਰ ਆ।
ਹੂੰ ਹੂੰ ਕਹਿੰਦੀ ਹੋਣੀ ਆ ਵੀ ਗਿਆ ਕਿਉਂ।
ਆਹੋ, ਇਹ ਮੈਨੂੰ ਦੱਸਿਆ ਨੀ ਤੂੰ।
ਹੂੰ।
ਮੈਂ ਤੂੰ ਕਲੈਕਟਰ ਲੱਗੀ ਨਾ ਮੇਰੇ ਤੇ, ਤੈਨੂੰ ਦੱਸਣਾ ਹੈ। ਅੱਗੇ ਮੈਂ ਦੱਸ ਦੱਸ ਕੇ ਇੱਥੇ ਦਾ ਕੰਮ ਪਹੁੰਚਾਇਆ ਤੈਨੂੰ।
ਦੱਸ ਉਹਨੂੰ ਕਹਿ ਮੈਂ ਉਹਨੂੰ ਕਹਿ ਮੈਂ ਨਹੀਂ ਮਿਲਣ ਜਾ ਸਕਦਾ ਆਪਣੀ ਮਾਂ ਨੂੰ।
ਆਹ।
ਆਹੋ ਤੇਰਾ ਜਦੋਂ ਜੀ ਕਰਦਾ ਤੂੰ ਉੱਠ ਕੇ ਤੁਰ ਪੈਂਦੀ ਆ ਤੇ ਗੱਲਾਂ ਕਰਦੀ ਥਾਂ ਹੁਣ ਤੇ ਮਨੀ ਹੁਣੀ ਵੇਲਾ ਉਹਨਾਂ ਦੀਆਂ ਗੱਲਾਂ ਕਰਨ ਡਈ ਆ ਵੀ ਸਵੇਰ ਦੇ ਗਏ, ਮੈਂ ਤਿੰਨ ਚਾਰ ਵਜੇ ਮੁੜ ਆਇਓ, ਵੇਲਾ ਅਜੇ ਤੱਕ ਨਹੀਂ, ਛੇ ਵਜੇ ਚਲੇ ਤੱਕ ਨਹੀਂ ਉਹ ਮੁੜੇ।
ਹੂੰ ਹੂੰ। ਆਏ ਨੀ ਮਨੀ ਹੁਣੀ? ਹੂੰ।
ਉਹ ਉਹਨਾਂ ਨੂੰ ਕੋਈ ਫਿਕਰ ਹੀ ਨਹੀਂਗਾ, ਸੱਸ ਦੀਆਂ ਸੁਣਦਾ ਹੋਣਾ ਮਿੱਠੀਆਂ ਸਲੂਣੀਆਂ।
ਔਰ ਰਾਤ ਨੂੰ ਰਹਿਣਾ ਕਿਤੇ?
ਆਹ ਰਾਤ ਰਹਿਣਾ ਵਾ, ਨਿਆਣੇ ਘਰ ਵਾ, ਪੱਠਾ ਤੱਥਾ ਪਾਉਣਾ, ਨਿਆਣੇ ਸਵੇਰੇ ਸਕੂਲੇ ਚਲ ਜਾਣਾ, ਕਾਲਜ ਚਲ ਜਾਣਾ, ਉਹਨਾਂ ਰਾਤ ਰਹਿ ਕੇ ਕਰਨਾ, ਸਵੇਰ ਦੇ ਗੱਲਾਂ ਹੀ ਕਰਨ ਡਏ ਹੋਣੇ ਆ।
ਹੂੰ
ਉਦਾਂ ਨਹੀਂ ਰੱਜੇ ਹੋਣੇ ਮਿੱਠੀਆਂ ਸ- ਸਲੂਣੀਆਂ ਸੁਣ ਸੁਣ ਕੇ ਕਰਦੀ ਹੋਣੀ ਤੂੰ।
ਆਹ ਗੱਲ ਆ ਕਿ ਗੱਲਾਂ ਦਾ ਸ਼ੌਕੀਨ ਵਾ ਉਹ ਵੀ।
ਆਹ ਉਹ ਸ਼ੌਕੀਨ ਤੋਂ ਕਿਹੜੀ ਘੱਟ ਉਹ ਨਿਕਲਦੀ ਨਹੀਂ ਹੋਣੀ ਪਿੰਡੋਂ।
ਹੂੰ ਹੂੰ
ਤੈਨੂੰ ਹੈਗਾ ਤਾਂ ਸਹੀ ਹੈ ਪਤਾ ਉਹਨਾਂ ਦਾ ਜਿੱਦਾਂ ਦੇ ਉਹ ਹੈਗੇ।
ਆਹ ਤੇ ਹੈ ਹੀ ਆ। ਚੱਲ ਕੋਈ ਨਹੀਂ ਮੰਮੀ, ਤੁਸੀਂ ਵੀ ਗਰਮ ਨਾ ਹੋਇਆ ਕਰੋ, ਉਹਨਾਂ ਦੀਆਂ ਆਪਣੀਆਂ ਮਰਜ਼ੀਆਂ ਕਰਨੀਆਂ ਹੁਣ।
ਕਿਉਂ ਆਪਣੀਆਂ ਮਰਜ਼ੀਆਂ ਕਰਨੀਆਂ ਹੈਂ? ਇਹ ਥੋੜੀ ਗੱਲ ਵਾ ਵੀ ਹੁਣ ਜੇ ਗਏ ਆ ਤਾਂ ਮੁੜਨਾ ਨਹੀਂ, ਆਪਣੀ ਆਪਣਾ ਘਰ ਵੇਖਣਾ ਚਾਹੀਦਾ ਕਿ ਸਹੁਰਿਆਂ ਦਾ ਵੇਖਣਾ ਚਾਹੀਦਾ।
ਚਲੋ ਕੋਈ ਨਹੀਂ। ਕਿੱਥੇ ਰਾਜੇ ਹੁਣੀ?
ਰਾਜਾ ਉਹ ਪਤਾ ਨੀ ਫਰਨੀਚਰ ਆਇਆ ਉਹਨਾਂ ਦਾ, ਉਧਰ ਚਲ ਗਿਆ ਈ ਉਹ। ਤੇ ਕੁੜੀ ਨੂੰ ਮੈਂ ਕਿਹਾ ਰਸੋਈ 'ਚ ਕੰਮ ਧੰਦਾ ਕਰ, ਤੇਰੇ ਤਾਏ ਨੇ ਆਉਣਾ, ਚੱਲ ਵੱਡੇ ਡੈਡੀ ਨੇ, ਚੱਲ ਰੋਟੀ ਪਾਣੀ ਖਾ ਲੂਗਾ।
ਅੱਛਾ ਅੱਛਾ ਆ ਜੋਦੇ ਕਿਤੇ ਨਹੀਂ ਅਗਰ ਗੱਡੀ ਖਲੋਤੀ ਆ ਉੱਥੇ?
ਆ ਉਧਰ ਹੀ ਗਿਆ ਵਾ, ਉਧਰ ਹੀ ਗਿਆ।
ਅੱਛਾ, ਉਹਨਾਂ ਦਾ ਕਾਹਦਾ ਦਾਜੂ ਹੈ ਕਿ?
ਪਤਾ ਨੀ ਦਾਜ ਆਇਆ ਕਿ ਜਾਂ ਉਹਨਾਂ ਨੇ ਆਪੇ ਲਿਆਂਦਾ ਵਾ।
ਅੱਛਾ
ਹੁਣ ਆਊਗਾ ਰਾਜਾ ਤੇ ਫੇਰ ਹੀ ਪਤਾ ਲੱਗੂ ਕੀ ਆਇਆ ਤੇ ਕੀ ਨਹੀਂ ਆਇਆ।
ਠੀਕ ਠੀਕ।
ਉਹ ਕਦੋਂ ਦਾ ਗਿਆ, ਉਹ ਆਇਆ ਨੀ। ਕੁੜੀ ਕਹਿੰਦੀ ਮੈਂ ਵੀ ਚੱਲ ਜਾਂਦੀ, ਮੈਂ ਤੈਨੂੰ ਘਲਾਉਣੀ ਆ, ਤੂੰ ਕੀ ਕਰਨਾ ਜਾ ਕੇ?
ਅੱਛਾ, ਕਿੱਥੇ ਆ ਨੀਤੀ?
ਆਹ ਉੱਥੇ ਰਸੋਈ 'ਚ ਹੀ ਹੋਣੀ ਆ, ਮੈਨੂੰ ਕਹਿ ਰੋਟੀ ਪਾਣੀ ਬਣਾ, ਵੇਖ ਚੌਂਕੇ 'ਚ ਕੀ ਬਣਾਇਆ ਬਣਾਇਆ।
ਅੱਛਾ ਅੱਛਾ ਠੀਕ ਆ।
ਹੋਰ ਕਿੱਦਾਂ ਅੰਮ੍ਰਿਤ ਦਾ ਆਇਆ ਫੋਨ ਫਾਨ?
ਨਹੀਂ ਮੰਮੀ, ਤੁਹਾਨੂੰ ਮੈਂ ਸਵੇਰੇ ਦੱਸਿਆ, ਮੈਨੂੰ ਕਿੱਥੇ ਕਰਦਾ ਫੋਨ, ਨਾਲੇ ਪੱਛੀ ਲੱਗਣਾ ਫੋਨ ਖਰਾਬ ਵਾ, ਕਦੀ ਇੱਥੇ ਫੋਨ ਆ ਜਾਂਦਾ, ਕਦੀ ਆਉਂਦਾ ਹੀ ਨਹੀਂ ਉਹਨਾਂ ਨੂੰ।
ਅੱਛਾ, ਤੂੰ ਇਹਨੂੰ ਠੀਕ ਕਰਾ।
ਠੀਕ ਨੀ ਗਾ ਕਰਾਉਣਾ, ਫਸਲ ਵੱਢ ਕੇ ਫਿਰ ਬਦਲਦੇ ਆ ਇਹਨੂੰ, ਲਿਆਉਂਦੇ ਨਵਾਂ।
ਆਹ ਚੱਲ ਜਾ ਨਵਾਂ ਲੱਲਾ, ਮੁਸ਼ਕਲ ਬੜੀ ਫੋਨ ਕੋਲੋਂ।
ਹੂੰ
ਮਨੀ ਵੀ ਦੋ ਤਿੰਨ ਵਾਰੀ ਲਾਉਂਦਾ ਰਿਹਾ ਤੇ ਤਾਂ ਹੀ ਨਹੀਂ ਫੇਰ ਲੱਗਦਾ ਜੇ ਖਰਾਬ ਹੀ।
ਚਲੋ ਕੋਈ ਨਹੀਂ, ਆਪੇ ਲੈ ਲਾਂਗੇ।
ਵੱਡੇ ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਦਾਂ ਨੀਟਾ ਸਿੰਘ?
ਨੀਟਾ ਸਿੰਘ ਨਾ ਕਿਆ ਕਰੋ, ਰਹਿਮਤ ਆ ਮੇਰਾ ਨਾਂ।
ਅਸੀਂ ਪੁੱਤ ਤੈਨੂੰ ਨੀਟਾ ਸਿੰਘ ਹੀ ਕਹਿਣਾ ਵਾ।
ਕੀ ਹਾਲ ਤੁਹਾਡਾ?
ਠੀਕ ਆ, ਵਧੀਆ, ਤੂੰ ਦੱਸ ਕੀ ਕਰਦੀ ਆਈ ਆ?
ਠੀਕ ਆ ਵੱਡੇ ਮੰਮਾ? ਮੈਂ ਕੁਛ ਨਹੀਂ, ਪੜਨ ਡਈ ਸੀ ਮੈਂ।
ਅੱਛਾ, ਵੱਡੀ ਮੰਮਾ ਠੀਕ, ਉਹਨੂੰ ਕਿਹੜੀ ਗੋਲੀ ਵੱਜੀ ਆ?
ਹਾਂਜੀ। ਅੱਛਾ, ਇਦਾਂ ਨਾ ਕਿਹਾ ਕਰੋ ਪਰ ਮੇਰੇ ਵੱਡੀ ਮੰਮਾ ਵਾ।
ਵੇਖ ਲਾ ਫੇਰ ਦੁੱਖ ਲੱਗਦਾ ਹੀ ਉਹਦਾ ਹੈਂ।
ਹੂੰ ਆਹੋ ਤੇ ਹੋਰ।
ਉਹ ਭਾਵੇਂ ਤੱਤੀ ਜਾਣਦੀ ਚਾਹੇ ਨਹੀਂ ਜਾਣਦੀ, ਇਹ ਫੇਰ ਉਹਦੇ ਹੋਏ ਮਰਦੀ ਓ। ਉਹਨੇ ਕਦੀ ਯਾਦ ਵੀ ਨਹੀਂ ਮੈਨੂੰ ਲੱਗਦਾ ਕੀਤਾ।
ਉਹ ਮੰਮੀ ਅਸੀਂ ਤੇ ਸਾਰੇ ਬੜਾ ਕਰਦੇ ਸੀ ਉਹਦਾ, ਪਰ ਉਹਦੀ ਕਿਸਮਤ, ਕਰਮ ਉਹਦੇ।
ਹਾਂ ਹਾਂ, ਪਤਾ ਨੀ ਪਾਪਣ ਕਿਉਂ ਏਦਾਂ ਦੀ ਨਿਕਲ ਆਈ। ਕੱਲੀ ਬੜੀ ਖੁਸ਼ ਹੋਣੀ ਹੁਣ ਤਾਂ।
ਆਹੋ
ਕੀ ਕਰਦੇ ਆਏ ਵੱਡੇ ਪਾਪਾ?
ਕੋਈ ਨੀ ਪੁੱਤ, ਮੈਂ ਕਰਨਾ ਕੀ, ਵਿਹਲਾ ਸੀ ਤੇ ਮੰਮੀ ਸਵੇਰੇ ਕਹਿੰਦੀ ਰੋਟੀ ਖਾ ਲੈ, ਮੈਂ ਉਹ ਮੈਂ ਖਾ ਕੇ ਆਇਆ ਸੀ, ਕਹਿੰਦੀ ਚੌਲ ਬਣਾਈ ਆ ਤੇ ਦਾਲ ਬਣਾਈ ਤੇਰੇ ਵਾਸਤੇ।
ਅੱਛਾ
ਮੈਂ ਤਾਂ ਮੈਂ ਸ਼ਾਮਾਂ ਨੂੰ ਆਉਂਗਾ।
ਹਾਂਜੀ।
ਆਹੋ,
ਖਾ ਤੇ ਨੀ ਲਈ ਕਿਤੇ ਤੂੰ?
ਨਹੀਂ ਨਹੀਂ, ਤੁਹਾਡੇ ਵਾਸਤੇ ਰੱਖੀ ਆ ਮੈਂ।
ਰੱਖੀ ਆ? ਠੀਕ ਆ, ਹੁਣ ਕੀ ਬਣਾਈ ਆ?
ਹੁਣ ਦਾਲ ਹੀ ਆ ਤੇ ਮੈਂ ਮੰਮਾ ਨੂੰ ਫੋਨ ਕਰਤਾ ਵਾ ਵੀ ਬਰਗਰ ਤੇ ਪੀਜ਼ਾ ਲੈ ਆਓ।
ਲੈ ਕਿਉਂ
ਇਹਨਾਂ ਨੂੰ ਕੀ ਲੋੜ ਵਾ ਉਹ ਗੱਲ ਸਬਜ਼ੀਆਂ ਖਾਣ ਦੀ, ਜਿਹਨਾਂ ਨੂੰ ਉਹ ਗੱਲ ਬਰਗਰ ਤੇ ਪੀਜ਼ੇ ਲੱਗੇ।
ਇਹਨੇ ਬਰਗਰ ਪੀਜ਼ਾ ਖਾ ਲੈਣਾ ਵਾ ਤੇ ਰਾਜੇ ਨੇ ਉਦੋਂ ਚੰਗਾ ਚੁੱਖਾ ਖਾ ਕੇ ਆਉਣਾ ਅੱਜ, ਤੇ ਤੁਸੀਂ ਮੈਂ ਮੈਂ ਤੁਸੀਂ ਦਾਲ ਤੇ ਉਹਨਾਂ ਦੇ ਸਹੁਰਿਆਂ ਤੋਂ ਚੰਗਾ ਚੁੱਖਾ ਖਾ ਆਉਣਾ ਵਾ।
ਹਾਂ ਹਾਂ, ਅਸੀਂ ਦਾਲ ਖਾ ਲਾਂਗੇ। ਉਹਨੇ ਉੱਥੋਂ ਜਾ ਕੇ
ਤੁਸੀਂ ਵੀ ਖਾ ਲਿਓ ਬਰਗਰ ਪੀਜ਼ਾ, ਫਿਰ ਕੀ ਆ?
ਲੈ ਸਾਨੂੰ ਨੀ ਪੁੱਤ ਪਾਈਦਾ ਹੁਣ,
ਲੈ ਦੱਸ।
ਕਿਉਂ, ਤੁਹਾਨੂੰ ਕਿਉਂ ਨਹੀਂ ਪਚਦਾ?
ਮੈਨੂੰ ਮੈਂ ਸ਼ੁਰੂ ਤੋਂ ਨਹੀਂ ਚੰਗਾ ਲੱਗਦਾ।
ਅੱਛਾ,
ਆਹੋ
ਇਹ ਹੁਣ ਦੇ ਨਿਆਣੇ ਖਾਂਦੇ, ਪਹਿਲਿਆਂ ਨੂੰ ਕੀ ਪਤਾ ਸੀ ਸਾਡੇ ਵਰਗਿਆਂ ਨੂੰ ਪੀਜ਼ੇ ਬਰਗਰ ਕੀ ਹੁੰਦੇ।
ਮੰਮੀ, ਸਾਡੇ ਲਈ ਪਤਾ ਹੀ ਨਹੀਂ ਹੁੰਦਾ ਪੀਜ਼ਾ ਕਿਹਨੂੰ ਆਂਦੇ ਤੇ ਬਰਗਰ ਕਿਹਨੂੰ ਆਂਦੇ ਆ।
ਹਾਂ, ਹੁਣ ਹੀ ਆ ਵੰਨ ਸਵੰਨੀਆਂ ਚੀਜ਼ਾਂ ਤੁਰ ਪਈਆਂ, ਪਹਿਲਾਂ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ?
ਆਹ ਤੇ ਹੋਰ ਅਸੀਂ ਪੁੱਤ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਤੇ ਦਾਦੀ ਤੇਰੀ ਨੇ ਸਾਨੂੰ ਚੂਰੀ ਕੁੱਟ ਦੇਣੀ, ਕਦੀ ਵਿੱਚ ਦੇਸੀ ਘਿਓ ਪਾ ਲੈਣਾ, ਕਦੀ ਮੱਖਣ ਪਾ ਦੇਣਾ, ਤੇ ਜੇ ਕਿਤੇ ਕੋਈ ਪ੍ਰਾਹੁਣਾ ਆਉਣਾ ਨਾ ਤੇ ਉਦੋਂ ਕਿਤੇ ਚਵਾਨੀ ਜਾਂ ਠਿਆਨੀ ਸਾਨੂੰ ਉਹਨਾਂ ਦੇ ਜਾਣੀ, ਤੇ ਸਾਡੀ ਕਿਤੇ ਧਰਤੀ ਨਾਲ ਅੱਡੀ ਨਹੀਂ ਲੱਗਦੀ, ਉਹਨਾਂ ਕਹੇ ਠਾਨੀ ਮਿਲ ਗਈ ਆ ਹੁਣ ਬੱਲੇ ਬੱਲੇ ਆ।
ਹੁਣ ਨਿਆਣੇ ਕਿਉਂ ਹਾਂ ਉਹ ਖਾ ਲੈਣੀ। ਹਾਂ, ਜਾਂ ਬੜੀ ਹਾਂ।
ਹੁਣ ਜਵਾਨੀ ਦਾ ਕੀ ਹੁੰਦਾ ਵੱਡੇ ਪਾਪਾ?
ਹੁਣ ਚਵਾਨੀ ਨਾ ਪੁੱਤ, ਚਵਾਨੀ ਤੇ ਨਾ ਠਾਨੀ ਤੇ ਨਾ ਰੁਪਈਆ, ਹੁਣ ਹੁਣ ਤਾਂ ਗੱਲਾਂ ਹੀ ਹੋਰ ਹੋ ਗਈਆਂ ਬਸ।
ਹੁਣ ਤਾਂ ਸੌ ਦਾ ਨੀ ਕੁਛ ਆਉਣ ਡਿਆ, ਜਵਾਨੀ ਠਿਆਨੀ ਤੇ ਕਦੇ ਅੱਧੇ ਰਹਿ ਗਈ।
ਜਾਈ ਪੁੱਤ ਪਾਣੀ ਪਿਆਈ ਮੈਨੂੰ।
ਹਾਂਜੀ, ਮੈਂ ਲੈ ਕੇ ਆਉਂਦੀ ਪਾਣੀ।
ਲੈ ਵੀਰ ਏ ਮੱਛਰ ਅੱਖਾਂ 'ਚ ਕਿਤੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਗੁਰਮੀਤ ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹੋਰ ਸੁਣਾਓ ਕਿੱਦਾਂ?
ਵਧੀਆ ਵਧੀਆ।
ਕੁੜੇ ਸਵੇਰ ਦੀ ਗਈ ਤੂੰ ਹੁਣ ਮੁੜੀ, ਤੈਨੂੰ ਘਰ ਦਾ ਕੋਈ ਚਿੱਤ ਖਿਆਲ ਨਹੀਂ ਹੈਗਾ।
ਚੱਲ ਮੰਮੀ ਕੋਈ ਨਹੀਂ,
ਬਹਿ ਜਾ ਪਾਪਾ।
ਚੱਲ ਮੰਮੀ ਤੂੰ ਵੀ, ਤੈਨੂੰ ਮੈਂ ਕਿਹਾ ਨਾ ਦਵਾਲੇ ਉਹ ਕਰਾਉਂਦੇ ਤੂੰ ਫੇਰ ਤੁਸੀਂ ਆਪਣੀਆਂ ਆਦਤਾਂ ਛੱਡਦੇ ਨਹੀਂ ਹੈ।
ਨਹੀਂ ਇਹਨਾਂ ਦੀ ਉਹੀ ਨੀ ਗੱਲਾਂ ਮੁੱਕਦੀਆਂ, ਉੱਥੇ ਜਾ ਕੇ ਤੇ ਚੇਤਾ ਹੀ ਭੁਲਾ ਆਉਂਦਾ ਵੀ ਵੀ ਮੈਂ ਘਰ ਮੁੜਨਾ ਵਾ।
ਚਲੋ ਗੱਲਾਂ ਛੱਡੋ, ਪੀਜ਼ਾ ਉਹ ਕਿੱਥੇ ਆ ਬਰਗਰ ਮੇਰਾ?
ਓਹ
ਕੋਈ ਨੀ ਕੋਈ ਨੀ, ਮੈਂ ਠੀਕ ਹਾਂ ਮੰਜੇ ਤੇ।
ਬਰਗਰ ਪੁੱਤ ਆਹ ਤੇਰਾ। ਹੁਣ ਮੈਂ ਕੀ ਪੁੱਤ, ਸਕੂਟਰੀ ਡਿੱਗੀ 'ਚ ਪਿਆਈ।
ਠੀਕ ਆ। ਪਾਣੀ ਪੀਣਾ ਮੰਮਾ?
ਪੁੱਤ ਬਸ ਪੀਣਾ ਪੁੱਛੋ ਤੇ ਲਿਆਇਓ ਨਾ ਬੇਟਾ ਪਾਣੀ ਤੁਸੀਂ।
ਪੁੱਤ ਪਹਿਲਾਂ ਬਾਹਰੋਂ ਜੇ ਕੋਈ ਆਉਂਦਾ ਹੁੰਦਾ ਨਾ, ਪਹਿਲਾਂ ਉਹਨੂੰ ਪਾਣੀ ਲਿਆ ਕੇ ਦੇਈਦਾ ਵਾ, ਪੁੱਛੀਦਾ ਨਹੀਂ ਆ।
ਚਲੋ ਲੈ ਕੇ। ਹਾਂਜੀ ਪਾਪਾ, ਹੁਣੇ ਲੈ ਕੇ ਆਉਂਦੀ।
ਆ ਵੇਖ ਲਓ ਭਾਜੀ ਕਿੰਨੀ ਸਿਆਣੀ ਹੋ ਗਈ ਆ, ਤੇ ਪਰ ਆਦਤਾਂ ਦੀਆਂ ਬੱਚਿਆਂ ਵਾਲੀਆਂ ਹੀ ਨੇ ਅਜੇ ਵੀ।
ਚੱਲ ਹੈ ਤੇ ਹਜੇ ਨਿਆਣੀ ਹੈ, ਕੱਦ ਕਾਠ ਹੀ ਵੱਧ ਗਿਆ ਤੇ ਤੁਸੀਂ ਆਉਂਦੇ ਕੁੜੀ ਦੇ ਦੁਆਲੇ ਹੋ ਗਏ ਦੋਵੇਂ ਜਾਣੇ।
ਦਿਵਾਲੇ ਨਹੀਂ, ਨਿਆਣਿਆਂ ਨੂੰ ਬਸ ਖਾਣ ਵਾਲੀ ਚੀਜ਼ ਦੀ ਹੁੰਦੀ ਆ। ਤੇ ਕਿੰਨੀ ਉਤੋਂ ਗਰਮੀ ਵੱਧ ਗਈ, ਹੁਣ ਪਿਆਸ ਤੇ ਉਵੇਂ ਲੱਗ ਜਾਂਦੀ ਆ।
ਚੱਲ ਕੋਈ ਗੱਲ ਨੀ, ਕਾਹਲੀ ਨਾ ਪੈ, ਪੁੱਛਿਆ ਤਾਂ
ਹੋਰ ਸੁਣਾ ਮਾਸੀ ਨੂੰ ਠੀਕ ਠਾਕ ਵਾ?
ਹਾਂਜੀ ਠੀਕ।
ਹੈਗਾ ਨਾ ਪਾਣੀ ਤੈਨੂੰ।
ਆਹੋ ਆਹੋ ਮਾਤਾ, ਫਿਰ ਕੀ ਹੋ ਚੱਲਿਆ ਵਾ, ਕਿਹਾ ਹੀ ਆ, ਨਿਆਣੇ ਨੂੰ ਮਾੜਾ ਮੋਟਾ ਕਹਿਣਾ ਹੀ ਪੈਂਦਾ ਵਾ।
ਆਹੋ ਕਿਆ ਕਹੋ ਕਹੋ, ਪਰ ਹਿਸਾਬ ਨਾ ਕਹੋ।
ਭਾਜੀ ਤੁਸੀਂ ਆਪਣੀ ਸਿਹਤ ਦੀ ਸੁਣਾਓ,
ਠੀਕ ਹੈ, ਵਧੀਆ।
ਕਿਦਾਂ ਵੀਰ, ਇਹਨੇ ਤਾਂ ਬੜਾ ਦਿਨ ਤੁਸੀਂ ਆਏ ਨਹੀਂ, ਤੈਨੂੰ ਕੀ ਗੱਲ ਆ?
ਹੋਰ ਘਰੇ ਸਭ ਠੀਕ ਆ?
ਓਏ ਉਧਰ ਡੇ ਕਮਾਰ ਲਾਉਂਦੇ ਸੀ ਪਤੀ ਮੋਟਰ ਤੇ, ਉਹ ਸੱਤ ਅੱਠ ਦਸ ਦਿਨ ਉੱਥੇ ਲੰਘੇ।
ਅੱਛਾ ਅੱਛਾ। ਲੈ
ਫਿਰ ਅੱਜ ਵਿਹਲਾ ਮੈਂ ਸਵੇਰੇ ਵੀ ਆਇਆ ਤੇ ਮ- ਮੰਮੀ ਆਂਦੀ ਗਏ ਆ, ਗੁਰਮੀਤ ਗਈ ਪੇਕਿਆਂ ਨੂੰ।
ਆਹੋ, ਐਂ ਘਰੋਂ ਤੁਰੇ ਇੱਥੋਂ ਤੇ ਇਹ ਆਂਦੀ ਆਂਦੀ ਮੈਂ ਜਾਣਾ ਮਾਂ ਕੋਲ, ਤੇ ਮੈਂ ਕਿਹਾ ਚੱਲ ਫਿਰ ਤੂੰ ਵੀ ਚੱਲ ਚੱਲ ਨਾਲੇ।
ਆਹੋ ਮੈਂ ਚੱਲ ਚੱਲ ਵਧੀਆ ਹੋ ਗਿਆ ਮਿਲ ਗਿਲ ਆਏ ਕੇ।
ਆਹੋ।
ਭਾਜੀ ਕਿੰਨੇ ਦਿਨਾਂ ਦਾ ਨਿਕਲਿਆ ਹੀ ਨਹੀਂ ਗਿਆ, ਤੇ ਆ ਨਿਆਣਿਆਂ ਨੂੰ ਛੱਡ ਕੇ ਨਿਕਲਣ ਨੂੰ ਵੀ ਜੀ ਨਹੀਂ ਕਰਦਾ।
ਹੂੰ ਹੂੰ
ਭਾਵੇਂ ਮੰਮੀ ਹੈਗੇ ਹੀ ਨੇ ਕੋਲ, ਪਰ ਕੰਮ ਧੰਦੇ ਤੁਹਾਨੂੰ ਪਤਾ ਇਹਨਾਂ ਦੀ ਫਿਰ ਪੜ੍ਹਾਈ ਨਹੀਂ ਹੁੰਦੀ।
ਆਹ ਤੇ ਹੈ ਹੀ ਆ।
ਹੁਣ ਸਵੇਰ ਦੀ ਗਈ, ਉਹ ਨਿਆਣਿਆਂ ਦਾ ਚੇਤਾ ਭੁਲਾਇਆ, ਫੋਨ ਕਰਕੇ ਵੀ ਨੀ ਪੁੱਛਿਆ ਉਹਦਾ ਨਿਆਣੇ ਨਿਆਣੇ।
ਉਹ ਚੱਲ ਮੰਮੀ ਕੋਈ ਗੱਲ ਨਹੀਂ,
ਉਹ ਮੰਮੀ ਇਹ ਇਹਨੇ ਉੱਥੇ ਰਹਿਣਾ ਸੀ, ਇਹ ਪੇਕੇ ਚਲੇ ਗਈ, ਤੇ ਮੈਂ ਤੈਨੂੰ ਪਤਾ ਡਿਊਟੀ ਚਲੇਗਾ, ਡਿਊਟੀ ਤੋਂ ਅਹ, ਛੁੱਟਦਾ ਤੇ ਫੇਰ ਹੀ ਮੈਂ ਆਉਂਦਾ ਨੂੰ ਲੈ ਕੇ ਨਾਲ, ਤੁਹਾਨੂੰ ਪਤਾ ਤੇ ਹੈਗਾ ਵਾ।
ਚਲੋ ਮੈਨੂੰ ਤੇ ਇੰਨਾ ਹੀ ਬੜਾ ਜਿਹੜਾ ਆ ਗਏ ਜੀ, ਮੈਨੂੰ ਤੇ ਇਹ ਕਿਤੇ ਰਾਤ ਹੀ ਨਾ ਰਹਿਣਾ ਹੋਵੇ।
ਰਾਜਾ ਕਿੱਥੇ ਗਿਆ ਵਾ?
ਅੱਜ ਚੋਪੜੀਆਂ ਖਾਧੀਆਂ ਨੀ ਸੱਸ
ਉਹ ਗਵਾਂਢੀਆਂ ਘਰ ਗਿਆ।
ਹਾਂ ਹਾਂ, ਮਨ ਸੋਨਾ ਖਾ ਕੇ ਆਇਆ, ਤਾਂ ਹੀ ਸੱਸ ਦੀ ਬੋਲੀ ਬੋਲਣ
ਦੀਆਂ।
ਉਹ ਫਰਨੀਚਰ ਆਇਆ ਕਿਸੇ ਦਾ ਗਵਾਂਢੀਆਂ ਦੇ ਘਰ ਤੋਂ, ਉੱਥੇ ਗਿਆ।
ਡਿਆ।
ਉਹ ਜੋਦੇ ਦਾ ਖਰੇ ਦਾਜ ਆਇਆ ਹੀ ਉਹਦੇ ਹੀ ਲਾਉਣ।
ਕੋ ਪੱਠੇ ਪੁੱਠੇ ਵੱਢੇ ਕਿ ਨਹੀਂ ਵੱਢੇ?
ਨਾ।
ਵੇਲਾ ਇਹ ਮੁੰਡੇ ਨੂੰ ਕੰਮ ਦਾ ਨਹੀਂ ਪਤਾ।
ਉਹ ਤਾਂ ਉਦੋਂ ਦਾ ਉੱਧਰ ਚਲ ਗਿਆ। ਚੱਲ ਹੁਣ ਤੂੰ ਵੱਢ ਲਈ ਜੇ ਇੱਕ ਦਿਨ ਉਹਨੇ ਨਹੀਂ ਵੱਢੇ ਤੇ ਕਿਹੜੀ ਲੋਹੜੀ ਆ ਗਈ ਆ?
ਉਹ ਮੈਂ ਤੇ ਵੱਢੂੰਗਾ ਹੀ, ਮੈਂ ਤੇ ਖਪਿਆ ਉਧਰੋਂ ਆਇਆ ਡਿਊਟੀ ਤੋਂ, ਤੇ ਹੁਣ ਮੈਂ ਘਰੇ ਆਣ ਕੇ ਪੱਠੇ ਵੱਢੂੰਗਾ।
ਤੇ ਵੱਢ ਲਾ ਫਿਰ।
ਪੁੱਤ ਤਾਊ ਪਾਪਾ ਨੂੰ ਕੋਈ ਚਾਹ ਪਾਣੀ ਪਿਆਇਆ ਈ?
ਚੱਲ ਸ਼ੁਕਰ ਕਰ ਥੋੜਾ ਬਹੁਤਾ ਕਰ ਲੱਗ ਪਿਆ ਨਾ।
ਕਦੋਂ ਕਦੇ ਆਏ ਆ?
ਆ ਮੈਂ ਹੁਣੇ ਆਇਆ ਤੇ ਪਾਣੀ ਤਾਂ ਪੀਤਾ ਵਾ।
ਮੰਮਾ, ਵੱਡੇ ਪਾਪਾ ਆਂਦੇ ਚਾਹ ਪੀਣੀ ਨਹੀਂ ਆ, ਤੇ ਪਾਣੀ ਮੈਂ ਪਿਆਤਾ ਸੀ, ਤੇ ਰੋਟੀ ਖਾਣੀ ਆ, ਤੇ ਦਾਲ ਬਣੀ ਪਈ ਆ, ਤੇ ਹੁਣ ਮੈਂ ਚੌਲ ਬਣਾਉਣ ਲੱਗੀ ਆ। ਜੇ ਤੁਸੀਂ ਕਹਿੰਦੇ ਤੇ ਦਹੀਂ ਵੀ ਬਣਾ ਲੈਣੇ ਆ, ਤੇ ਬਾਕੀ ਜੋ ਬਣਾਉਣਾ ਤੁਸੀਂ ਵੇਖ ਲਓ ਵੀ ਕੀ ਬਣਾਉਣਾ।
ਚੱਲ ਕੋਈ ਨੀ ਪੁੱਤ, ਮੈਂ ਬਣਾ ਲੈਨੀ ਆ। ਤਾਊ ਪਾਪਾ ਜੋਗੇ ਕੁਛ ਬਣਾਉਨੇ ਆ, ਹੱਥ ਰੋਟੀ ਖਾ ਆਏ ਆ।
ਠੀਕ ਆ।
ਲੈ ਇਹ ਤਾਂ ਖਾਏ ਰਹਿ ਤਾਂ ਅਸੀਂ ਗਏ ਦੋਵੇਂ ਜਾਣੇ।
ਆਹ
ਮੈਂ ਤੇ ਮੰਮੀ ਤੁਹਾਨੂੰ ਪਹਿਲਾਂ ਕਿਹਾ ਅਗਲਾ ਸਹੁਰੇ ਗਿਆ ਵਾ, ਚੰਗਾ ਸ਼ੁਕਰ ਖਾ
ਨਹੀਂ,
ਉਹ ਮੰਮੀ ਉਹੀ ਟਾਈਮ ਲੱਗ ਗਿਆ, ਤਾਂ ਹੀ ਤੇ ਕਰਕੇ ਤੁਹਾਨੂੰ ਕਹਿੰਦੇ ਵੀ ਟਾਈਮ ਲੱਗ ਗਿਆ ਵਾ।
ਕੇ ਆਉਣਾ।
ਉਹ ਮੈਨੂੰ ਮੰਮੀ ਕਹਿਣ ਲੱਗਾ ਵੀ ਰੋਟੀ ਖਾ ਕੇ ਜਾ ਹੁਣ ਤੂੰ।
ਦੁਪਹਿਰੇ ਮੰਮੀ ਰੋਟੀ ਬਣਾਈ ਸੀ ਮੰਮੀ ਨੇ।
ਉਹ ਚੱਲ ਮੇਰੇ ਵਾਸਤੇ ਖੇਚਲ ਨਾ ਕਰੇ ਕੋਈ, ਦਾਲ ਮੰਮੀ ਦੀ ਬਣਾਈ ਆ ਰਾਤ, ਮੈਂ ਉਹ ਖਾ ਲੈਣੀ ਆ।
ਆਹੋ, ਚੌਲ ਵਾਲ ਲਓ ਥੋੜੇ ਜਿਹੇ।
ਮਾਸਾ ਕੁ ਮੈਂ ਕਿਹਾ ਪਨੀਰ ਦੀ ਨਾਲ ਭੁਰਜੀ ਬਣਾ ਲੈਣੀ ਆ।
ਚੱਲ ਜੋ ਮਰਜ਼ੀ ਬਣਾ ਲਾ।
ਉਹ ਨਹੀਂ ਨਹੀਂ, ਪਨੀਰ ਨੂੰ ਰਹਿਣ ਤੇ ਕੋਈ ਗੱਲ ਨਹੀਂ।
ਤੇ ਕੁੜਿਆ, ਬਾਣਾ ਹੀ ਬੜਾ ਸੋਹਣਾ ਬਦਲ ਕੇ ਆ ਗਈ, ਜਿਹੜਾ ਪਾ ਕੇ ਗਈ ਉਹ ਮਾੜਾ ਸੀ?
ਨਹੀਂ ਮੰਮੀ, ਉਹ ਵੀ ਸਗੋਂ ਮੈਨੂੰ ਆਉਣ ਲੱਗਿਆ ਚੇਤਾ ਭੁੱਲ ਗਿਆ ਸੀ, ਕਾਹਲੀ ਕਾਹਲੀ ਜਾਂਦੇ ਸੀ ਵੀ ਨਿਆਣੇ ਇਕੱਲੇ ਘਰ ਤੇ ਚੱਲ ਜਾ ਕੇ ਵੇਖੀਏ। ਆਹ ਸੂਟ ਮੰਮੀ ਨੇ ਸਵਾਇਆ ਸੀ ਤੇ ਆਂਦੀ ਸੀ ਪਾ ਕੇ ਵੇਖ, ਪਾ ਕੇ ਵੇਖਿਆ ਉਦੋਂ ਇਹ ਆ ਕੇ ਰੋਟੀ ਰਾਟੀ ਫੜਾਉਣ ਲੱਗ ਪਏ ਤੇ ਸਗੋਂ ਜਿਹੜਾ ਮੈਂ ਖੜਿਆ ਸੀ ਨਾਲ ਉਹ ਵੀ ਉੱਥੇ ਹੀ ਰਹਿ ਗਿਆ ਮੇਰਾ।
ਅੱਛਾ, ਚੱਲ ਕੋਈ ਨੀ, ਬਹਾਨਾ ਬਣ ਗਿਆ, ਫੇਰ ਜਾਏਂਗੀ ਤੇ ਫੇਰ ਲੈ ਆਈ।
ਹਾਏ ਹਾਏ ਮੰਮੀ, ਆਪੇ ਜਾ ਕੇ ਲੈ ਆਉਣਗੇ, ਤੁਹਾਨੂੰ ਪਤਾ ਮੈਂ ਕਿੰਨਾ ਕੁ ਜਾਂਦੀ ਆ।
ਨਾਲੇ ਇੰਨੇ ਚ ਹੀ ਮਿਲ ਜਾਣਾ।
ਅੱਜ ਬੜਾ ਹੀ ਗੁੱਸਾ ਕਰ ਲਿਆ ਤੁਸੀਂ।
ਤੇ ਹੋਰ ਸਵੇਰ ਦੀ ਗਈ, ਹੁਣ ਮੈਂ ਵੀ ਕੱਲੀ ਡਾਵਾਂ ਡੋਲ ਸਵੇਰ ਦੀ।
ਜਾ ਤੂੰ ਵੀ ਵੱਢ ਲੈ ਪੱਠੇ, ਮੁੜ ਕੇ ਵੇਲਾ ਹੋ ਜਾਣਾ।
ਆਹੋ, ਮੈਂ ਪੱਠੇ ਵੱਢ ਲਾਂ ਮੰਮੀ, ਤੁਸੀਂ ਬੈਠੋ ਗੱਲਾਂ ਬਾਤਾਂ ਕਰੋ।
ਜਾ ਵੱਢ ਲਾ, ਵੱਢ ਲਾ।
ਆ ਪੱਠੇ ਵੱਢ।
ਕਿਆਵਾਂ ਨਾ ਬਣਾਵਾਂ?
ਆਹੋ, ਨਹੀਂ ਨਹੀਂ, ਤੁਸੀਂ ਬਹਿ ਜਾਓ, ਮੈਂ ਵੱਢ ਲੈਣਾ, ਕੋਈ ਗੱਲ ਨਹੀਂ, ਫਿਰ ਕੀ। ਇਹ ਮੁੰਡੇ ਨੂੰ ਮੈਂ ਵੀਹ ਵਾਰੀ ਆਖਿਆ ਵੀ ਮੇਰੇ ਕੋਲ ਨਹੀਂ ਬੈਠਾ ਬੁੱਠਾ ਜਾਂਦਾ ਸਵਾਦ ਦੇ ਨਾਲ, ਤੇ ਵੱਢ ਲਿਆ ਕਰ ਮਾਸਾ ਪੂਰਾ ਪੱਠੇ। ਨਾ ਕੰਮ ਨੂੰ ਤੇ ਪਿਓ ਦੇ ਪੁੱਤ ਨੇ ਹੱਥ ਹੀ ਨੀ ਲਾਉਣਾ ਕਿ ਜੇ ਕਹਿ ਦੋ ਵੱਢਣ ਨੂੰ ਤੇ ਵੇਖ ਕਿੱਦਾਂ ਖਲਾਰਾ ਪਾਇਆ। ਦੋਰੇ ਕਰਨੇ ਨਹੀਂ, ਦੋਰੇ ਹੋਣ ਹੀ ਦੇਣੇ ਪੱਠੇ ਕਿ ਆਪਾਂ ਇੱਕੇ ਵਾਰੀ ਏਦਾਂ ਵੱਢ ਦੇਣੇ ਆ, ਦੁਬਾਰਾ ਜੋ ਕੇ ਛੱਡਣੀ ਆਪਾਂ। ਉਹਨਾਂ ਘਰੇ ਚਲੇਗਾ ਦਵਾ ਦਵਾ, ਮੈਂ ਸਮਾਨ ਲਵਾਵਾਂ ਜਾ ਕੇ। ਘਰ ਦਾ ਕੋਈ ਫਿਕਰ ਨਹੀਂ ਹੈਗਾ। ਜੇ ਮੰਮੀ ਨੂੰ ਕਹਿ ਦੋ ਤੇ ਮੰਮੀ ਗਾੜੀਆਂ ਬੱਤੀ ਬੱਤੀ ਸੌ ਗੱਲਾਂ ਸੁਣਾਉਂਦੇ ਪੈਂਦੀ ਆ।
ਪੁੱਤ ਮੈਨੂੰ ਇਹ ਦੱਸ ਪਹਿਲਾਂ ਵੀ ਇਦਾਂ ਥੋੜਾ ਨਾ ਆਖੀਦਾ ਹੁੰਦਾ ਹੈ, ਮੰਮਾ ਰਾਤ ਦੀ ਦਾਲ ਬਣੀ। ਪੁੱਤ ਦਾਲ ਬਣੀ ਤੇ ਬਣੀ, ਤਾਊ ਪਾਪਾ ਮੈਨੂੰ ਦੱਸ ਕੀ ਆਖਣਗੇ ਵੀ ਰਾਤ ਦੀ ਦਾਲ ਬਣੀ ਖਵਾ ਲੈਣੀ ਸੀ ਭਲਾ ਮੈਨੂੰ।
ਤੇ ਫਿਰ ਤੇ ਫਿਰ ਕੀ ਆ ਮੰਮਾ, ਤਾਊ ਪਾਪਾ ਹੀ ਆ, ਫਿਰ ਕੀ ਹੋ ਗਿਆ? ਉੱਥੇ ਵੀ ਤੁਸੀਂ ਰਾਤ ਦੀ ਬਣੀ ਚੀਜ਼ ਖਾਂਦੇ ਹੁੰਦੇ ਸੀ।
ਪੁੱਤ ਹੋਰ ਗੱਲ ਆ, ਇੱਥੇ ਬੱਚੀਏ ਫੇਰ ਵੀ ਥੋੜਾ ਜਿਹਾ ਪ੍ਰਾਹੁਣਿਆਂ ਵਾਲਾ ਹੋ ਜਾਂਦਾ ਨਾ ਹਿਸਾਬ ਕਿਤਾਬ।
ਸਾਨੂੰ ਤਾਂ ਨਹੀਂ ਮੰਮਾ ਪਰੌਣਿਆਂ ਵਾਂਗੂ ਲੱਗਦੇ ਹੋ।
ਨਹੀਂ ਨਹੀਂ ਬੱਚੀਏ, ਤੂੰ ਫੇਰ ਰਹਿਣਾ ਨਿਆਣੀ ਦੀ ਨਿਆਣੀ ਆ ਪੁੱਤ, ਕੋਈ ਗੱਲ ਨਹੀਂ, ਪਰ ਏਦਾਂ ਮੂੰਹ ਤੇ ਗੱਲ ਨਹੀਂ ਮਾਰੀਦੀ ਹੁੰਦੀ, ਮੇਰੀ ਗੱਲ ਸੁਣ ਲਾ ਤੂੰ।
ਉਹ ਕੋਈ ਬਗਾਨੇ ਆ ਜਿਨ੍ਹਾਂ ਦੇ ਮੂੰਹ ਤੇ ਗੱਲ ਮਾਰੀ ਮੈਂ?
ਪੁੱਤ ਮੇਰੀ ਗੱਲ ਸੁਣ, ਏਦਾਂ ਮੋੜ ਕੇ ਜਵਾਬ ਦੇਈਦਾ ਹੁੰਦਾ ਪੁੱਤ? ਮੂੰਹ ਤੇ ਮੋੜ ਕੇ ਜਵਾਬ ਮੇਰੇ ਦੇਈ ਜਾਂਦੀ ਆ।
ਚਲੋ ਮੰਮਾ, ਜਿੱਦਾਂ ਤੁਸੀਂ ਆਂਦੇ ਉਦਾਂ ਠੀਕ ਆ। ਚਲੋ ਤਾਊ ਪਾਪਾ ਨੂੰ ਰੋਟੀ ਦਈਏ ਫਿਰ।
ਪੁੱਤ ਰੋਟੀ ਫੜਾਉਨੇ ਹੁਣ ਘੜੀ ਕੁ ਰੋਕ ਕੇ ਫੜਾਉਨੇ ਆ। ਹੁਣ ਇਹ ਤਾਂ ਤਾਊ ਆਖਣ ਡਿਆ ਮੈਂ ਪਾਣੀ ਧਾਣੀ ਪੀਤਾ ਤੇ ਜੇ ਮੈਂ ਰੋਟੀ ਨਹੀਂ ਖਾਣੀ। ਤੇ ਮੇਰੀ ਗੱਲ ਸੁਣ, ਫਿਰ ਤਾਊ ਤੇ ਆਂਦੇ ਵੀ ਮੈਂ ਨਹੀਂ ਸਬਜ਼ੀ ਹੋਰ ਖਾਣੀ, ਤੇ ਕੋਹ ਸੇਵੀਆਂ ਸੁਵੀਆਂ ਮਸਾਂ ਬਣਾ ਲਈਏ, ਨਾਲ ਆਖਣਗੇ ਦਾਲ ਨਾਲ ਚੌਲ ਹੀ ਖਵਾਤੇ ਇਹਨਾਂ ਨੇ।
ਸੇਵੀਆਂ ਬਣਾ ਲਓ ਫਿਰ, ਇਦਾਂ ਹੀ ਕਰਦੇ ਆ।
ਬਸ ਤੈਨੂੰ ਤੇ ਆਪ ਮੋਟਿਆ ਸੇਵੀਆਂ ਚੰਗੀਆਂ ਲੱਗਦੀਆਂ, ਸੇਵੀਆਂ ਬਣਾਦੇ, ਤੇਰੀ ਨਾਨੀ ਨੇ ਵੀ ਸੇਵੀਆਂ ਹੀ ਖਵਾ ਲਈਆਂ ਸਾਨੂੰ।
ਤੁਹਾਡੇ ਵਾਸਤੇ ਵੀ ਲੈ ਆਉਂਦੇ।
ਪੁੱਤ ਚੇਤਾ ਹੀ ਭੁੱਲ ਗਿਆ, ਨਾਨੀ ਤੇਰੀ ਆਂਦੀ ਵੀ ਖਾਣੀਆਂ ਕਿੰਨੇ ਆ ਮਗਰੋਂ ਤੇ ਪਾ ਕੇ ਲੈ ਜਾ। ਉਹ ਤੇ ਰੋਟੀ ਸਬਜ਼ੀ ਵੀ ਆਂਦੀ ਸੀ ਲੈ ਜਾ, ਮੈਂ ਟਿਫਨ 'ਚ ਪਾ ਦਿੰਨੀ ਆ। ਪਰ ਪੁੱਤ ਫਿਰ ਵੀ ਦਾਦੀ ਤੇਰੀ ਕਿੰਨਾ ਗੁੱਸਾ ਕਰਨ ਡਈ ਆ ਮੇਰੇ ਨਾਲ ਪਿਛਾਮਾ ਪਾਏ। ਹਲੇ ਪਾਪਾ ਤੇਰੇ ਇਸੇ ਟਾਈਮ ਹੀ ਆਉਂਦੇ ਨੇ ਤੇ ਸਾਨੂੰ ਉੱਥੇ ਪੰਦਰਾਂ ਵੀਹ ਮਿੰਟ ਹੀ ਬਸ ਵੱਧ ਲੱਗ ਗਏ ਜਿਹੜੀ ਅਸਾਂ ਰੋਟੀ ਖਾਧੀ, ਤਾਂ ਹੀ ਤੇ ਮੈਂ ਕੱਪੜੇ ਵੀ ਨਾ ਚੇਂਜ ਕੀਤੇ। ਇੰਨਾ ਗੁੱਸਾ ਕਰੀ ਜਾਂਦੀ ਆ ਤੇ ਜੇ ਰੋਟੀ ਪੈਕ ਕਰਨ ਲੱਗ ਜਾਂਦੀ ਤੇ ਕਿੰਨਾ ਟਾਈਮ ਲੱਗ ਜਾਂਦਾ। ਤੇ ਨਾਨੀ ਤੇਰੀ ਤੇ ਬਹੁਤ ਜ਼ੋਰ ਲਾਉਂਦੀ ਆਂਦੀ ਸੀ ਰੋਟੀ ਲੈ ਜਾ ਨਿਆਣਿਆਂ ਵਾਸਤੇ। ਪੁੱਤ ਫੇਰ ਵੀ ਨਾਨੀ ਦਾ ਧਿਆਨ ਤੁਹਾਡੇ 'ਚ ਤੇ ਰਹਿੰਦਾ ਹੀ ਆ ਜੇ ਨਹੀਂ ਗਏ ਤੁਸੀਂ ਤੇ। ਉਹਦਾ ਨਾ ਆਖਣ ਡਈ ਮੈਨੂੰ ਕਿ ਉਹਨਾਂ ਨਿਆਣਿਆਂ ਦੋਵਾਂ ਨੂੰ ਘੱਲਦੀ ਪਾਪਾ ਦੇ ਨਾਲ ਛੱਡ ਜੇ ਤੇ ਮੇਰੇ ਕੋਲ ਦੋ ਤਿੰਨ ਦਿਨ ਰਹਿ ਜਾਣ।
ਤੇ ਮੰਮਾ ਨਾਨੀ ਮੰਮਾ ਨੂੰ ਵੀ ਨਾਲ ਹੀ ਲੈ ਆਉਂਦੇ।
ਪੁੱਤ ਨਾਨੀ ਮੰਮਾ ਕਿੱਦਾਂ ਆਵੇ? ਨਾਨੀ ਮੰਮਾ ਦੀ ਤੈਨੂੰ ਕੀ ਗੱਲ ਦੱਸਾਂ ਪੁੱਤ, ਵੀਹ ਘਰ ਦੀਆਂ ਟੈਨਸ਼ਨਾਂ ਹੁੰਦੀਆਂ ਤੇ ਘਰ ਵੀ ਇਕੱਲਾ ਹੀ ਆ। ਉਹ ਵਿਚਾਰੀ ਕਿੱਦਾਂ ਆਵੇ? ਉਹ ਤੇ ਦਿਨੇ ਦਿਨੇ ਆਉਂਦੀ ਹੁੰਦੀ ਬੜੀ ਮੁਸ਼ਕਲ। ਤੇ ਕੋਈ ਨਾ ਤੇਰੇ ਟੈਸਟ ਹੋ ਜਾਂਦੇ ਆ ਤੇ ਦੋ ਦਿਨ ਚਲੇ ਜਾਇਓ, ਭੈਣ ਭਰਾ ਦੋਵੇਂ ਚਲ ਜਾਇਓ, ਪਾਪਾ ਨਾਲ ਚਲ ਜਾਇਓ, ਛੱਡ ਆਉਣਗੇ ਤੇ ਫੇਰ ਦੂਜੇ ਤੀਜੇ ਦਿਨ ਆ ਜਿਓ ਜੇ।
ਤੇ ਮੰਮਾ ਫੇਰ ਦਾਦੀ ਮੰਮਾ ਨੇ ਵੇਖੋ ਜਾਣ ਹੀ ਨਹੀਂ ਦੇਣਾ।
ਨਹੀਂ ਆਂਦੀ ਦਾਦੀ ਮੰਮਾ ਕੁਛ ਵੀ, ਮੈਂ ਦਾਦੀ ਨਾਲ ਗੱਲ ਕਰ ਲਊ। ਉਹ ਤਰ੍ਹਾਂ ਜਿੰਨਾ ਦਾਦੀ ਤੇਰੇ ਨਾਲ ਪਿਆਰ ਨਹੀਂ ਨਾ ਕਰਦੀ ਹੁੰਦੀ, ਹੁਣ ਦਾਦੀ ਪਿਆਰ ਬਹੁਤ ਕਰਦੀ ਆ, ਤਾਂ ਹੀ ਨਹੀਂ ਤੈਨੂੰ ਕਿਤੇ ਜਾਣ ਦਿੰਦੀ। ਕੋਈ ਨਾ ਕਰ ਲੂੰਗੀ ਮੈਂ ਗੱਲ। ਵੇਖਾਂ ਹਾਂ ਮੇਰੇ ਤੋਂ ਜ਼ਿਆਦਾ ਉੱਚੀ ਹੋ ਗਈ ਆ, ਮੈਨੂੰ ਤਾਂ ਤਾਂ ਨੂੰ ਮੂੰਹ ਕਰਕੇ ਤੇਰੇ ਨਾਲ ਗੱਲ ਕਰਨੀ ਪੈਂਦੀ ਆ। ਸਿਆਣੀ ਬਣਿਆ ਕਰ ਮੇਰੀ ਧੀ, ਏਦਾਂ ਦੇ ਕੰਮ ਨਾ ਕਰਿਆ ਕਰ, ਚੰਗਾ?
ਠੀਕ ਹੈ ਮੰਮਾ।
ਆਹੋ, ਤਾਊ ਪਾਪਾ ਲਾਗੇ ਬਹੁਤ ਗੱਲਬਾਤ ਕਰ।
ਠੀਕ।
ਤਾਊ ਪਾਪਾ ਅੱਜ ਤੇ ਤੇਰੇ ਵਾਹਵਾ ਖੁਸ਼ ਲੱਗਣ ਡਏ ਆ ਮੈਨੂੰ।
ਹਾਂਜੀ, ਖੁਸ਼ ਆ ਓਦਾਂ ਮਾਮਾ।
ਹਾਂ ਚੱਲ ਤੂੰ ਬਹੁਤ, ਮੈਂ ਕਰਦੀ ਰੋਟੀ ਤਿਆਰ, ਠੀਕ ਹੈ?
ਠੀਕ।
ਆ ਗਏ ਹਾਂ, ਤੂੰ ਤਾਂ ਸਾਊ ਸਾਈ ਬੜਾ ਹੋਇਆ ਨੇ।
ਹੋਰ ਕੀ, ਉਹ ਪੱਠੇ ਵੱਢਣੇ ਵੀਰ ਕਿਤੇ ਸੌਖਾ ਹੀ ਆ ਕਿਤੇ।
ਤਾਂ ਆ ਪੈਂਟੂ ਜਿਹਾ ਪਾ ਕੇ ਨਾ ਲੋਅਰ ਪਾਇਆ ਹਾਂ।
ਉਹ ਲੋਰ ਮੈਂ ਲਾਉਣ ਦਾ ਟਾਈਮ ਮਿਲਿਆ, ਮੈਂ ਕਿਹਾ ਚੱਲ ਇਦਾਂ ਹੀ ਚੱਲ ਜਾਣਾ, ਕੋਈ ਗੱਲ ਨਹੀਂ ਆ।
ਲੈ
ਲੋਰ ਪਾਉਣਾ ਕੁਤਰਨੇ ਕੀ ਆ, ਸਵੇਰੇ ਕੁਤਰ ਲਾਂ, ਕੁਛ ਨਹੀਂ ਹੁੰਦਾ।
ਕੁਤਰਿਆ ਵਾ। ਅੱਛਾ ਅੱਛਾ,
ਮੈਂ ਤੈਨੂੰ ਕਹਿਣ ਡਈ ਨਿਆਣੇ ਹੁਣ ਪੜ੍ਹਦੇ ਪੁੜਦੇ ਆ ਤੇ ਤੂੰ ਏਦਾਂ ਕਰ ਇੱਕ ਗਾਈ ਵੇਚ ਸੁੱਟ।
ਆ ਨਹੀਂ ਸੂਤਰ ਨਾ ਵੇਚਦੇ ਇੱਕ ਇੱਕ ਰੱਖ ਛੱਡ ਪਸ਼ੂ।
ਆਓ ਨਹੀਂ ਇੱਕ ਵੇਚ ਦੇਣੀ ਹੁਣ, ਵੇਚ ਦੇਣੀ ਆ।
ਨਹੀਂ ਪੱਠੇ ਪੈਂਦੇ ਹੈ।
ਵਾਕਿਆ ਵਾਲਾ ਰਾਜੇ ਕੋ ਵੀ ਵਿਚਾਰਾ ਪੜਦਾ ਵਾ, ਉਹ ਵੀ ਕਦੀ ਪਾਉਂਦਾ ਵਾ ਪੱਠੇ, ਕਦੀ ਨਹੀਂ ਪਾਉਂਦਾ।
ਆਹੋ,
ਉਹਨੂੰ ਵੀ ਕੀ ਕਰਾਂ ਮੈਂ, ਕੀ ਅਹਿਸਾਨ ਕਰਾਂ ਉਹਦੇ ਸਿਰ ਤੇ ਹੁਣ।
ਐ ਸਾਫ਼ ਕਰਨਾ ਫਿਰ ਪਤਾ ਕੀ ਫਾਇਦਾ।
ਆਹ ਤਾਂ ਗੱਲ ਹੈਗੀ ਆ,
ਹੁਣ ਗਰਮੀ ਹੈਗੀ, ਟਾਈਮ ਨਾਲ ਉਹਨੂੰ ਪਾਣੀ ਨੇ ਡੱਠੇ ਪੱਠਾਂ ਦਾ ਤੱਥਾਂ ਦਾ ਪਤਾ ਕੀ ਫਾਇਦਾ।
ਆਹ ਤੇ ਹੈਗੀ ਆ ਗੱਲ।
ਉਹ ਕਦੀ ਮੈਂ ਵੀ ਖਿਜਿਆ ਪੈਂਦਾ ਉਹਦੇ ਗੱਲ, ਫਿਰ ਆਪਣੇ ਆਪ ਹੀ ਸੋਚਦਾ ਦਿਮਾਗ ਦੇ ਵਿੱਚ ਕਿ ਕੀ ਫਾਇਦਾ, ਉਹ ਨਿਆਣਾ ਵਿਚਾਰਾ ਪੜਦਾ ਵਾ, ਜੇ ਉਹਨੂੰ ਪੜਦਾ ਵਾ ਤਾਂ ਪੜਨ ਦੇ ਉਹਨੂੰ ਥੋੜਾ ਬਹੁਤਾ।
ਨਹੀਂ, ਉਹਦਾ ਹੁਣ ਪੜ੍ਹਾਈ ਦਾ ਸਾਲ ਦੋ ਸਾਲ ਵਾ, ਉਹਨੂੰ ਪੜ੍ਹ ਲੈ ਵੀ ਚੱਜ ਨਾਲ।
ਆਹੋ
ਮੈਂ ਤਾਂ ਹੀ ਕਹਿੰਦੀ ਵੀ ਇੱਕ ਵੇਚ ਦੇ, ਵਾਧਾ ਘਾਟਾ ਕਰਕੇ ਤੇ ਇੱਕ ਲਾ ਦੇ ਗੱਲ ਹੋਊਗੀ
ਆਹ ਤੇ ਹੋਰ ਕੀ ਆ।
ਕੋਈ ਨਹੀਂ ਆ,
ਚੱਲ ਇੱਕ ਨੂੰ ਤੇ ਪੱਠੇ ਮੈਂ ਵੀ ਮਾੜੇ ਮੋਟੇ ਪਾਈ ਜਾਊਂਗੀ।
ਆਖਿਆ ਸੀ ਮੈਂ ਕੱਲ ਪਰਸੋਂ ਉਹਦੇ ਬਿਨੂ, ਉਹ ਆਂਦਾ ਸੀ ਵਪਾਰੀ ਹੈਗਾ ਮੇਰਾ ਜਾਣ ਪਛਾਣ ਦਾ ਇੱਕ, ਤੇ ਆਂਦਾ ਸੀ ਮੈਂ ਲਿਆਉਣਾ, ਕੋਈ ਗੱਲ ਨਹੀਂ ਆ।
ਹੂੰ ਹੂੰ ਅੱਛਾ ਅੱਛਾ ਅੱਛਾ, ਆਹੋ ਕੱਢਦੇ ਟਾਈਮ ਨਾਲ ਹੀ ਫਿਰ ਕੇ ਪੈਸੇ ਚਾਰ ਵੱਟੇ ਜਾਣਗੇ, ਨਾਲੇ ਹੁਣ ਸੀਜ਼ਨ ਵਾ ਡੰਗਰਾਂ ਦਾ।
ਆਹੋ ਵਪਾਰੀ ਆ ਗਿਆ ਤੇ ਮੈਂ ਕੱਢ ਦੇਣੀ ਹੈ ਟਾਈਮ ਮਿਲ ਗਏ ਮੈਂ। ਆਹੋ ਐ ਟਾਈਮ ਮਿਲ ਜਾਣੇ ਚਾਰ ਪੈਸੇ ਵਧੀਆ ਤੇ ਕੱਢ ਦਿੰਨੇ ਆ।
ਹੂੰ ਹੂੰ
ਇੱਕ ਹੈਗੀ ਆ ਦੁੱਧ ਜੋਗੀ ਵਾਧੂ ਆ।
ਆਹ ਤੇ ਹੋਰ ਜੀ ਕਰੇ ਕਿੰਨੇ ਕੁ ਤੁਸੀਂ ਘਰ ਤੇ ਚਾਰ ਜੀ ਜੇ।
ਆਹੋ ਕਿੰਨੇ ਕੁ ਜੀ ਆ ਕਿਤੇ। ਮੈਂ ਸਵੇਰੇ ਡਿਊਟੀ ਚੱਲ ਜਾਣਾ, ਸ਼ਾਮਾਂ ਨੂੰ ਮੁੜਨਾ ਹੁੰਦਾ ਵਾ। ਇਹਨਾਂ ਨੇ ਘੁੱਟ ਚਾਹ ਪੀਣੀ ਦਿੱਤੀ ਨੇ, ਮੈਂ ਰਾਤ ਨੂੰ ਆਣ ਕੇ ਉਹ ਨਹੀਂ ਚਾਹ ਪੀਂਦਾ, ਨਾ ਸਵੇਰੇ ਪੀਣਾ, ਨਾ ਸ਼ਾਮਾਂ ਨੂੰ ਚਾਹ ਪੀਣਾ ਚਾਹ।
ਠੀਕ ਆ, ਚੱਲ ਵੇਖ ਲੈ ਜਿੱਦਾਂ ਸੂਤਰ ਹੁੰਦਾ ਵਾ।
ਹੋਰ ਕੀ, ਹੋਰ ਕੀ।
ਤੇ ਮੰਮੀ ਲਿਆਓ ਰੋਟੀ ਖਾਈਏ ਤੇ ਜਾਵਾਂ ਮੈਂ ਲੋਲੇ ਮੁੜ ਕੇ।
ਮੈਂ ਮੈਂ ਕਹਿੰਦੀ ਆ ਗੁਰਮੀਤ ਨੂੰ ਕਹਿੰਦੀ ਰੋਟੀ ਖਾ, ਉਹ ਉਹਨੇ ਬੋਲਣ ਲੱਗੀ ਨੇ ਵੇਖਣਾ ਨੀਗਾ।
ਆਹ ਫੇਰ ਉਹਨੇ ਚੀਕਾਂ ਮਾਰਨੀਆਂ। ਆਹ।
ਵੀਰ, ਮੇਰਾ ਟਾਈਮ ਜਿਹਾ ਲੱਗਾ ਹੁੰਦਾ ਗੱਲਬਾਤ ਕਰਨ ਦਾ। ਕਿੱਦਾਂ ਸਿਹਤ ਸਾਥ ਤੁਹਾਡੀ ਠੀਕ ਠਾਕ ਰਹਿੰਦੀ ਆ?
ਹਾਂ, ਬਿਲਕੁਲ ਠੀਕ ਠਾਕ ਆ।
ਇਹ ਗੱਲ ਦਾ ਫਿਕਰ ਫੋਰਤ ਨਹੀਂ ਕਰਦੇ?
ਨਹੀਂ, ਫਿਕਰ ਮੈਂ ਕਾਹਦਾ ਕਰਨਾ?
ਚਲੋ ਭਾਬੀ ਦਾ ਸੁਭਾਅ ਹੀ ਇਦਾਂ ਦਾ ਵਾ, ਉਹਦਾ ਕੀ ਕਰਨਾ, ਚਲੋ ਗੱਲਬਾਤ ਕੀ ਕਰਨਾ ਇਹਦੇ ਤੇ।
ਆਹੋ ਤੇ ਹੈ ਹੀ ਆ।
ਆਹ, ਕਿੱਦਾਂ ਅਮਰ ਦਾ ਫੋਨ ਫਾਨ ਆਇਆ ਸੀ?
ਆਉਂਦਾ ਉਹਦੀ ਮਾਂ ਨੂੰ ਦੂਜੇ ਤੀਜੇ ਦਿਨ, ਠੀਕ ਠਾਕ ਵਾ।
ਤੇ ਤੁਹਾਨੂੰ ਨਹੀਂ ਫੋਨ ਉਹਦਾ, ਕੀ ਗੱਲ?
ਉਹ ਮੇਰੇ ਫੋਨ 'ਚ ਪਤਾ ਨੀ ਕੀ ਪੱਚੀ ਲੱਗੀ ਉਹ ਕਿਹੜੇ ਵੱਜਦਾ ਕਿਹੜੇ ਚੱਲਦਾ ਨੀਗਾ, ਆਉਂਦਾ ਵਾ ਸਵਿਚ ਉਹ ਵੀ ਦੱਸੀ ਜਾਂਦਾ ਵਾ।
ਤੇ ਲੈ ਲਓ ਹਾਂ ਫੋਨ ਨਵਾਂ।
ਆ ਲੈਨੇ ਕਣਕ ਵੱਢ ਕੇ ਹੁਣ।
ਚਲ ਕੋਈ ਗੱਲ ਨਹੀਂ ਆ, ਉਹ ਕਣਕ ਵਾਟੀ ਕੋਲ ਫੋਨ ਲੈ ਲਓ ਨਵਾਂ, ਕੋਈ ਨਹੀਂ ਆ।
ਆਹੋ।
ਥੋੜਾ ਜਿਹਾ ਮੁੰਡੇ ਦਾ ਮੋਹ ਵੀ ਆਪਣੇ ਆਪ ਰੱਖੋ ਤੁਸੀਂ ਵੀਰ ਥੋੜਾ ਬਹੁਤਾ।
ਓਏ ਮੋਹ ਤੇ ਉਹਦਾ ਆਪਣੇ ਨਾਨਕਿਆਂ ਨਾਲ ਤੇ ਆਪਣੀ ਮਾਂ ਨਾਲ ਵਾ। ਆਇਆ ਸੀ ਇੱਕ ਦਿਨ, ਰਾਤ ਰਿਹਾ ਵਾ।
ਹਾਂ।
ਮਾਂ ਨੇ ਪਤਾ ਨੀ ਕੀ ਗਿਟਮਿਟ ਕਰਕੇ ਤੇ ਚੱਲ ਸਵੇਰੇ ਸਵਖਤੇ ਉੱਠਿਆ, ਨਹਾ ਧੋ ਕੇ ਤੇ ਚੱਲ ਮੈਂ ਚੱਲਿਆ ਚੱਲਿਆ ਚਲੋ ਜੀ।
ਮੈਨੀ ਗੱਲ ਤੇ ਉਹ ਤੁਹਾਡੀ ਮੰਨਦਾ ਵਾਂ ਵੀ ਚੱਲ ਚੱਲਿਆ, ਕੋਈ ਗੱਲ ਨਹੀਂ, ਚੱਲ ਗਿਆ ਵਾ, ਉਹ ਤੇ ਗੱਲ ਸਹੀ ਆ, ਪਰ ਫਿਰ ਥੋੜਾ ਬਹੁਤਾ ਫਿਰ ਆਪਣਾ ਰੱਖਣਾ ਪੈਂਦਾ, ਡਾਂਟ ਰੱਖਣੀ ਪੈਂਦੀ ਆ, ਦਬਕਾ ਮਾਰੋ ਥੋੜਾ ਬਹੁਤਾ ਉਹਨੂੰ।
ਉਹ ਦਬਕਾ ਕੀ ਮਾਰਨਾ, ਤੈਨੂੰ ਪਤਾ ਮੈਨੂੰ ਡੇਢ ਫੁੱਟ ਤੋਂ ਉੱਚਾ ਵਾ।
ਆਹੋ, ਉਹ ਤੇ ਗੱਲ ਸਹੀ ਆ ਵਾਕਈ ਗੱਲ।
ਨਾਲੇ ਨੌਕਰੀ ਕਰਦਾ, ਉਹਨੂੰ ਅਗਲਾ ਸੁਣਦਾ ਕਿਸੇ ਦੀ ਕਦੇ ਉਹਨੂੰ ਆਪਣੀ ਮਰਜ਼ੀ ਆ। ਮੈਂ ਇੰਨਾ ਹੀ ਕਹਿ ਬੈਠਾ, ਮੈਂ ਆਇਆ ਵਾਂ, ਚੱਲ ਦਾਦੀ ਨੂੰ ਮਿਲਿਆ ਜਾ ਕੇ।
ਹੂੰ।
ਇਹ ਨਹੀਂ ਪਾਪਾ, ਮੇਰੇ ਕੋਲ ਨਹੀਂ ਟਾਈਮ ਹੈਗਾ, ਮੈਂ ਮੁੜ ਕੇ ਜਿੱਦਣ ਉਦੋਂ ਜਾਊਂਗਾ। ਆ ਮਰਜ਼ੀ ਤੇਰੀ।
ਤਾਂ ਮੰਮੀ ਸਾਹਮਣੇ ਨਾ ਗੱਲ ਕਰਿਓ, ਮੰਮੀ ਨੇ ਮੁੜ ਕੇ ਆਖਣਾ ਵੀ ਮੈਨੂੰ ਮਿਲਣ ਹੀ ਆਇਆ।
ਆਹ ਤੇ ਹੋਰ, ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲਿਓ ਕਿਸੇ ਗੱਲ ਦੀ। ਜਿਹਨੇ ਮਿਲਣਾ ਹੋਊਗਾ ਆਪੇ ਮਿਲ ਲੂ, ਨਾ ਮਿਲਣਾ ਉਹਦੀ ਮਰਜ਼ੀ।
ਨਹੀਂ ਨਹੀਂ, ਮੈਂ ਤੇ ਚੱਲ ਚੱਲ ਉਹ ਤੇ ਕੋਈ ਗੱਲ ਨਹੀਂ ਹੈ, ਫਿਰ ਵੀ ਕਿਸੇ ਚੀਜ਼ ਦੀ ਤੁਹਾਨੂੰ ਲੋੜ ਹੋਵੇ ਤੇ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਇਹੋ ਜਿਹੀ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੁਸੀਂ ਐਵੇਂ ਕੋਈ ਝਿਜਕਿਓ ਨਾ ਗੱਲ ਨਾ, ਮੈਂ ਤੁਹਾਡਾ ਛੋਟਾ ਭਰਾ ਵਾਂ, ਠੀਕ ਹੈ ਨਾ, ਝਿਜਕਣ ਵਾਲੀ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ ਗੱਲ।
ਨਹੀਂ, ਝਿਜਕਣਾ ਕਿਹੜੀ ਗੱਲੋਂ ਆ।
ਆਹੋ।